ਕਿ ਦੋ ਹਜ਼ਾਰ ਅੱਠ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹ ਅਕਾਲੀ ਦਲ ਦੀ ਪ੍ਰਧਾਨਗੀ ਸੰਭਾਲਦੇ ਨੇ। ਉਹਦੇ ਤੋਂ ਬਾਅਦ ਇੱਕ ਵਕਤ ਐਸਾ ਵੀ ਆਇਆ ਜਦੋਂ ਗੁਰਪ੍ਰਤਾਪ ਟਿੱਕਾ ਜਿਹੜੇ ਸਨ, ਸ਼ਹਿਰੀ ਅਕਾਲੀ ਦਲ ਦੇ ਪ੍ਰਧਾਨ ਹੋਇਆ ਕਰਦੇ ਸਨ, ਤੇ ਅਸੀਂ ਇੱਥੇ ਮੀਡੀਆ ਨੇ ਸਵਾਲ ਕੀਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਅਕਾਲੀ ਦਲ ਦਾ ਦਫ਼ਤਰ ਜਿਹੜਾ ਚੰਡੀਗੜ੍ਹ ਕਿਉਂ ਚਲੇ ਗਿਆ, ਅੰਮ੍ਰਿਤਸਰ ਕਿਉਂ ਨਹੀਂ ਆ? ਤੇ ਉਹਨਾਂ ਨੇ ਕਿਹਾ ਸੀ ਜੀ ਇੱਕ ਸਾਲ ਦੇ ਅੰਦਰ ਅੰਦਰ ਆ ਜਾਏਗਾ, ਤੇ ਉਹ ਸ਼ਾਇਦ ਇੱਕ ਸਾਲ ਨੂੰ ਵੀ ਸੱਤ ਸਾਲ ਨਿਕਲ ਗਏ ਨੇ। ਸੋ ਉਹਨਾਂ ਨੂੰ ਜੋ ਕੁਝ ਜਿੱਥੇ ਵਾਰਾ ਖਾਂਦਾ ਆ, ਕਿਉਂਕਿ ਇਹ ਜਦੋਂ ਸਿਆਸੀ ਪਾਰਟੀਆਂ ਨੂੰ, ਜਦੋਂ ਸਿਆਸੀ ਸੰਸਥਾਵਾਂ ਨੂੰ ਸਿਰਫ ਸੱਤਾ ਲਈ ਵਰਤਿਆ ਜਾਂਦਾ ਹੈ, ਉਸ ਵੇਲੇ ਉਹਨਾਂ ਨੂੰ ਜਿੱਥੇ ਕਿਤੇ ਲੱਗਦਾ ਕਿ ਸਾਰੀ ਬਿਊਰੋਕ੍ਰੇਸੀ, ਸਾਰੀ ਅਫਸਰਸ਼ਾਹੀ, ਸਾਰਾ ਲੈਣ ਦੇਣ ਇੱਥੇ ਵਧੀਆ ਹੋ ਸਕਦਾ, ਤੇ ਉਹ ਤੁਹਾਡੇ ਅੰਮ੍ਰਿਤਸਰ ਚ ਆ ਕੇ ਕਿਉਂ ਸਥਾਪਿਤ ਕਰਨਗੇ ਅਕਾਲੀ ਦਲ ਦਾ ਦਫ਼ਤਰ, ਕਿਉਂ ਬਣਾਉਣਗੇ, ਜਿੱਥੇ ਮੀਡੀਆ ਵੀ ਉਹਨਾਂ ਨੂੰ ਇੰਨਾ ਨਹੀਂ ਮਿਲਣਾ। ਉਹਨਾਂ ਨੂੰ ਆਪਣਾ ਜਿਹੜੀ ਗੱਲ ਕਹਿੰਦੇ ਨੇ, ਉਹਨਾਂ ਨੂੰ ਪ੍ਰਚਾਰ ਲਈ ਸਾਧਨ ਵੀ ਵਧੀਆ ਚਾਹੀਦੇ ਨੇ। ਉਹ ਤੁਹਾਨੂੰ ਚੰਡੀਗੜ੍ਹ 'ਚ ਮਿਲਦੇ ਨੇ, ਦਿੱਲੀ 'ਚ ਮਿਲਦੇ ਨੇ, ਉੱਥੇ ਕਿਉਂ ਨਹੀਂ? ਇਹ ਇੱਥੇ ਆਉਂਦੇ ਨੇ, ਸੁਖਬੀਰ ਆਏਗਾ, ਇੱਥੇ ਆਏਗਾ ਜਾਂ ਕੋਈ ਹੋਰ ਆਏਗਾ ਮੰਤਰੀ, ਉਹ ਕਿੱਥੇ ਕਰਨਗੇ ਪ੍ਰੈਸ ਕਾਨਫਰੰਸ? ਸ਼੍ਰੋਮਣੀ ਕਮੇਟੀ ਦੇ ਇਨਫੋਰਮੇਸ਼ਨ ਦਫ਼ਤਰ 'ਚ, ਜਿੱਥੇ ਚਾਹ ਵੀ ਸਰਕਾਰੀ ਹੈ। ਉੱਥੇ ਉਸ ਵੇਲੇ ਉਹਨਾਂ ਨੂੰ ਪੰਜ ਸਟਾਰ ਹੋਟਲ ਕਿਉਂ ਨਹੀਂ ਲੱਭਦੇ? ਚੰਡੀਗੜ੍ਹ ਵਰਗੇ, ਜ- ਜ- ਜਿਹੜੇ ਦਿੱਲੀ ਵਰਗੇ, ਉੱਥੇ ਲੱਭਦੇ ਨੇ ਨਾ, ਉੱਥੇ ਮੀਡੀਆ ਨੂੰ ਲੱਭਦੇ ਨਾ।